ਮਾਂ ਏ ਠੰਡੜੀ ਛਾਂ ਵੇ, ਬਾਪੂ ਏਸੀ ਹੁੰਦਾ ਏ। ਪੁੱਤਰ ਬੜਾ ਸ਼ੌਕੀਨ ਤੇ ਬਾਪੂ ਦੇਸੀ ਹੁੰਦਾ ਏ। ਮਾਂ ਏ ਠੰਡੜੀ ਛਾਂ ਵੇ, ਬਾਪੂ ਏਸੀ ਹੁੰਦਾ ਏ। ਪੁੱਤਰ ਬੜਾ ਸ਼ੌਕੀਨ ਤੇ ਬਾਪੂ ਦੇਸੀ ਹੁੰਦਾ ਏ। ਜਦੋਂ ਪੁੱਤਰ ਘਰ ਜੰਮਦਾ, ਲੋਕੀਂ ਦੇਣ ਵਧਾਈ ਵੇ। ਪੁੱਤਰ ਲਵੇ ਨਜ਼ਾਰੇ, ਬਾਪੂ ਕਰੇ ਕਮਾਈ ਵੇ। ਪੁੱਤਰ ਲਵੇ ਨਜ਼ਾਰੇ, ਬਾਪੂ ਕਰੇ ਕਮਾਈ ਵੇ। ਮਿੱਟੀ ਦੇ ਵਿੱਚ ਮਿੱਟੀ ਹੁੰਦਾ, ਮਿੱਟੀ ਦੇ ਵਿੱਚ ਮਿੱਟੀ ਹੁੰਦਾ, ਬਾਪੂ ਫੱਕਦਾ ਰੇਤਾ ਵੇ। ਜਦੋਂ ਬਾਪੂ ਤੁਰ ਜਾਵੇ, ਮਗਰੋਂ ਆਉਂਦਾ ਚੇਤਾ ਵੇ। ਜਦ ਬਾਪੂ ਤੁਰ ਜਾਵੇ, ਮਗਰੋਂ ਆਉਂਦਾ ਚੇਤਾ ਵੇ। ਹਾਏ ਮਿੱਠੜਾ ਮਿੱਠੜਾ ਲੜਦਾ, ਮਿੱਠੜਾ ਮਿੱਠੜਾ ਲੜਦਾ, ਪੁੱਤਰਾ ਕਰ ਲੈ ਪੜ੍ਹਾਈ ਵੇ। ਪੁੱਤਰ ਲਵੇ ਨਜ਼ਾਰੇ, ਬਾਪੂ ਕਰੇ ਕਮਾਈ ਵੇ। ਬਾਪੂ ਵਰਗਾ ਰਿਸ਼ਤਾ ਨਾ ਜੱਗ ਤੇ ਹੁੰਦਾ ਹੋਰ ਲੋਕੋ। ਉੱਤੋਂ ਉੱਤੋਂ ਲੜਦਾ, ਨਾ ਰੱਖਦਾ ਦਿਲ ਵਿੱਚ ਖੋਰ ਲੋਕੋ। ਹਾਏ ਉੱਤੋਂ ਉੱਤੋਂ ਲੜਦਾ ਏ, ਨਾ ਰੱਖਦਾ ਦਿਲ ਵਿੱਚ ਖੋਰ ਲੋਕੋ। ਭੈਣ ਵੀ ਚੰਗੀ ਹੁੰਦੀ ਏ ਜਿਹੜੀ ਮਾਂ ਜਾਈ ਵੇ। ਭੈਣ ਵੀ ਚੰਗੀ ਹੁੰਦੀ ਏ ਜਿਹੜੀ ਮਾਂ ਜਾਈ ਵੇ। ਪੁੱਤਰ ਲਵੇ ਨਜ਼ਾਰੇ, ਬਾਪੂ ਕਰੇ ਕਮਾਈ ਵੇ। ਪੁੱਤਰ ਲਵੇ ਨਜ਼ਾਰੇ, ਬਾਪੂ ਕਰੇ ਕਮਾਈ ਵੇ। ਮਾਂ ਦਹੀਂ ਦੀ ਪੁੱਤਰਾਂ ਲਈ ਜੋ ਲੱਸੀ ਰਿੜਕੇ ਵੇ। ਮਾੜੇ ਕੰਮਾਂ ਤੋਂ ਸੱਜਣੋ ਬਾਪੂ ਪੁੱਤ ਨੂੰ ਝਿੜਕੇ ਵੇ। ਮਾਂ ਦਹੀਂ ਦੀ ਪੁੱਤਰਾਂ ਲਈ ਜੋ ਲੱਸੀ ਰਿੜਕੇ ਵੇ। ਮਾੜੇ ਕੰਮਾਂ ਤੋਂ ਸੱਜਣੋ ਬਾਪੂ ਪੁੱਤ ਨੂੰ ਝਿੜਕੇ ਵੇ। ਪੁੱਤਰਾਂ ਦੀ ਰੀਸ ਕਰਨ ਕਦੇ ਨਾ ਜਵਾਈ ਵੇ। ਪੁੱਤਰ ਲਵੇ ਨਜ਼ਾਰੇ, ਬਾਪੂ ਕਰੇ ਕਮਾਈ ਵੇ।
ਪੁੱਤਰਾਂ ਦੀ ਰੀਸ ਕਰਨ ਨਾ ਕਦੇ ਜਵਾਈ ਵੇ, ਪੁੱਤਰ ਲਵੇ ਨਜ਼ਾਰੇ, ਬਾਪੂ ਕਰੇ ਕਮਾਈ ਵੇ। ਬਾਪੂ ਬੜਾ ਖੁਸ਼ ਹੁੰਦਾ, ਪੁੱਤ ਦੀ ਸ਼ਾਦੀ ਕਰਦਾ ਵੇ। ਰਹਿਣ ਵਾਲਾ ਕੱਪਾ ਤਾਂ ਸੱਜਣੋ ਰੱਬ ਤੋਂ ਡਰਦਾ ਏ। ਬਾਪੂ ਦੇ ਨਾਲ ਕਦੇ ਨਾ ਕਰਿਆ ਕਰੋ ਲੜਾਈ ਵੇ, ਪੁੱਤਰ ਲਵੇ ਨਜ਼ਾਰੇ, ਬਾਪੂ ਕਰੇ ਕਮਾਈ ਵੇ। ਪੁੱਤਰ ਲਵੇ ਨਜ਼ਾਰੇ, ਬਾਪੂ ਕਰੇ ਕਮਾਈ ਵੇ। ਜੀ ਮਾਂ ਹੀ ਠੰਡੜੀ ਛਾਂ ਤਾਂ ਬਾਪੂ ਏਸੀ ਹੁੰਦਾ ਏ। ਜੇ ਮਾਂ ਹੈ ਠੰਡੜੀ ਛਾਂ ਤੇ ਬਾਪੂ ਏਸੀ ਹੁੰਦਾ ਏ। ਹਾਏ ਬਾਪੂ ਏਸੀ ਹੁੰਦਾ ਏ।